ਅੱਜ ਦਾ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ। ਪੰਜਾਬੀ ਰਿਸ਼ਤੇ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਅਸੀਂ ਫੇਰ ਤੋਂ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡੇ YouTube channel ਤੇ Instagram page ਤੇ ਹਰ ਰੋਜ਼ ਨਵੇਂ-ਨਵੇਂ ਰਿਸ਼ਤੇ ਦੀ ਅਪਡੇਟ ਪਾਈ ਜਾਂਦੀ ਹੈ। ਕੁਝ ਕਾਰਨਾਂ ਕਰਕੇ ਸਾਨੂੰ ਪ੍ਰੋਗਰਾਮ ਦੇ ਵਿੱਚ ਕੁਝ ਤਬਦੀਲੀ ਲਿਆਉਣੀ ਪਈ, ਜਿਵੇਂ ਕਿ ਕੁਝ ਦਿਨਾਂ ਤੋਂ ਸਾਨੂੰ ਪਰੇਸ਼ਾਨੀ ਆ ਰਹੀ ਸੀਗੀ, ਜਿਹੜੇ ਅਸੀਂ ਲੜਕੀਆਂ ਦੇ ਰਿਸ਼ਤੇ ਦੀ ਐਡ ਪਾਉਣੇ ਹੁੰਦੇ, ਉਹਨਾਂ ਦੇ ਵਿੱਚ ਅਸੀਂ ਪਰਿਵਾਰਾਂ ਦੇ ਨੰਬਰ ਦਿੰਦੇ ਹੁੰਦੇ ਹੈਗੇ, ਤਾਂ ਵਿੱਚ ਆਪਾਂ ਕਹਿ ਦਈਏ ਅਨਪੜ੍ਹਤਾ ਕਰਕੇ ਜਾਂ ਕੋਈ ਸਮਝ ਨਾ ਲੱਗਣ ਕਰਕੇ ਪਰਿਵਾਰ ਨੂੰ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਣ ਲੱਗ ਗਈ। ਜਿਵੇਂ ਕਿ ਪਰਿਵਾਰ ਦਾ ਨੰਬਰ ਅਸੀਂ ਕੁੜੀ ਦੇ ਪਰਿਵਾਰ ਦਾ ਨੰਬਰ ਅਸੀਂ ਜਦੋਂ ਐਡ ਦੇ ਵਿੱਚ ਪਾਉਂਦੇ ਹਾਂ, ਤਾਂ ਬਹੁਤ ਸਾਰੇ ਪਰਿਵਾਰ ਬਿਨਾਂ ਐਡ ਨੂੰ ਪੜ੍ਹੇ ਲਿਖੇ ਸਿੱਧਾ ਪ ਲੜਕੀ ਦੇ ਪਰਿਵਾਰ ਨੂੰ ਫੋਨ ਲਾ ਲੈਂਦੇ ਨੇਗੇ। ਉਸ ਤੋਂ ਬਾਅਦ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਗਾ। ਸਾਡੇ ਕੋਲ ਇਸ ਚੀਜ਼ ਦੀ ਕੰਪਲੇਂਟ ਆਉਣ ਲੱਗ ਗਈ, ਤਾਂ ਅਸੀਂ ਅੱਜ ਆਪਣੇ ਪ੍ਰੋਗਰਾਮ ਦੇ ਵਿੱਚ ਕੁਝ ਅਪਡੇਟ ਕਰਾਂਗੇ। ਅਸੀਂ ਲੜਕੀ ਦੇ ਪਰਿਵਾਰ ਦੇ ਅੱਠ ਅੱਖਰਾਂ ਦਾ ਨੰਬਰ ਦੇਵਾਂਗੇ, ਜਿਹੜਾ ਕਿ ਤੁਸੀਂ ਸਾਨੂੰ ਉਹ ਨੰਬਰ ਲਿਖ ਕੇ WhatsApp 'ਤੇ ਮੈਸੇਜ ਕਰ ਸਕਦੇ ਹੋ। ਉਸ ਤੋਂ ਬਾਅਦ ਜਿਵੇਂ ਰਿਸ਼ਤੇ ਦੀ ਮੈਚਿੰਗ ਹੁੰਦੀ ਆ, ਅਗਲੇ ਪਰਿਵਾਰ ਦੀ ਰਿਕੁਆਇਰਮੈਂਟ ਹੁੰਦੀ ਹੈ, ਅਸੀਂ ਉਸ ਹਿਸਾਬ ਦੇ ਨਾਲ ਜੇ ਮੈਚਿੰਗ ਹੁੰਦੀ ਹੈ ਤਾਂ ਅਸੀਂ ਲੜਕੀ ਦੇ ਪਰਿਵਾਰ ਦਾ ਨੰਬਰ ਤੁਹਾਨੂੰ ਦੇ ਦਿਆ ਕਰਾਂਗੇ। ਉਸ ਤੋਂ ਬਾਅਦ ਤੁਸੀਂ ਲੜਕੀ ਦੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਤੁਸੀਂ ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੁਸੀਂ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਨੂੰ ਦੇਖ ਰਹੇ ਹੋ ਅਤੇ ਕਿਸ ਤਰ੍ਹਾਂ ਦੇ ਰਿਸ਼ਤੇ ਦੀ ਤਲਾਸ਼ ਵਿੱਚ ਹੋ। ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਸ਼ਹਿਰ ਦਾ ਤੇ ਤੁਹਾਡੇ ਅਕੋਰਡਿੰਗ ਦਾ ਰਿਸ਼ਤਾ ਲੈ ਕੇ ਆਪਣੀ ਵੀਡੀਓ ਦੇ ਵਿੱਚ ਹਾਜ਼ਰ ਹੋਈਏ। ਸਾਡੇ ਕੋਲ ਜੱਟ ਸਿੱਖ ਪਰਿਵਾਰਾਂ ਦੇ ਰਿਸ਼ਤੇ, ਬ੍ਰਾਹਮਣ, ਰਾਜਪੂਤ, ਪੰਡਤ ਤੇ ਰਵਿਦਾਸੀ ਸਿੰਘਾਂ ਦੇ ਰਿਸ਼ਤੇ ਆਉਂਦੇ ਨੇਗੇ। ਅਸੀਂ ਹਰ ਰੋਜ਼ ਆਪਣੇ YouTube channel 'ਤੇ ਤੇ ਨਾਲ ਆਪਣੇ Instagram page 'ਤੇ ਸਾਰੇ ਰਿਸ਼ਤਿਆਂ ਦੀ ਅਪਡੇਟ ਪਾਉਣੇ ਹੁੰਦੇ ਹੈਗੇ। ਸਾਡੇ ਕੋਲ ਸਪੈਸ਼ਲ ਐਨ ਆਰ ਆਈ ਰਿਸ਼ਤੇ ਵੀ ਹੁੰਦੇ ਨੇਗੇ, ਜਿਵੇਂ ਕਿ ਕੈਨੇਡਾ ਦੇ ਵਿੱਚ ਪੀ ਆਰ ਮੁੰਡਿਆਂ ਦੇ ਰਿਸ਼ਤੇ, ਸਿਟੀਜ਼ਨ ਰਿਸ਼ਤੇ, ਆਸਟ੍ਰੇਲੀਆ ਦੇ ਰਿਸ਼ਤੇ, ਅਮੈਰੀਕਾ ਦੇ ਰਿਸ਼ਤੇ ਅਤੇ ਯੂਕੇ ਦੇ ਰਿਸ਼ਤੇ, ਇਹ ਸਾਰੇ ਰਿਸ਼ਤੇ ਆਪਣੇ ਕੋਲੇ ਹੁੰਦੇ ਨੇਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਜੀ, ਤਾਂ ਕਿ ਹਰ ਰਿਸ਼ਤੇ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾ ਕਰੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਅੱਜ ਦੇ ਪ੍ਰੋਗਰਾਮ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਅੱਜ ਆਪਣੇ ਕੋਲੇ ਪੂਰੇ ਛੇ ਰਿਸ਼ਤੇ ਆਏ ਨੇ ਜੀ। ਇਹਨਾਂ ਰਿਸ਼ਤਿਆਂ ਦੀ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾ ਰਿਸ਼ਤਾ ਜੀ ਆਪਣਾ ਇਕੱਲੀ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਆ, ਕੁੜੀ ਨੂੰ ਜ਼ਮੀਨ ਆਉਂਦੀ ਹੈ ਜੀ, ਕੋਈ ਭੈਣ ਤੇ ਭਰਾ ਕੁੜੀ ਦੇ ਹੈ ਨਹੀਂ ਗਾ। ਦੂਜਾ ਰਿਸ਼ਤਾ ਜੀ ਧੀਮਾਨ ਮਿਸਤਰੀ ਮੁੰਡੇ ਦਾ ਰਿਸ਼ਤਾ ਹੈ। ਤੀਜਾ ਰਿਸ਼ਤਾ ਪੰਡਤ ਕਾਸਟ ਕੁੜੀ ਦਾ ਰਿਸ਼ਤਾ ਹੈ। ਚੌਥਾ ਰਿਸ਼ਤਾ ਜੀ ਦਸਵੀਂ ਪਾਸ ਕੁੜੀ ਦਾ ਰਿਸ਼ਤਾ। ਪੰਜਵਾਂ ਰਿਸ਼ਤਾ ਆਪਾਂ ਕੈਨੇਡਾ ਰਹਿੰਦੇ ਮੁੰਡੇ ਦਾ ਰਿਸ਼ਤਾ ਹੈ। ਛੇਵਾਂ ਰਿਸ਼ਤਾ ਜੀ ਆਪਣਾ I T I company ਦੇ ਵਿੱਚ ਕੋਈ ਨੌਕਰੀ ਕਰਦੀ ਹੈ ਕੁੜੀ, ਕੁੜੀ ਦਾ ਰਿਸ਼ਤਾ ਹੈ। ਇਸ ਨੂੰ ਪਰਿਵਾਰ ਨੂੰ ਮੁੰਡੇ ਦੀ ਲੋੜ ਹੈ। ਆਪਾਂ ਇਹਨਾਂ ਰਿਸ਼ਤਿਆਂ ਦੇ ਵਿੱਚ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਪਹਿਲੇ ਰਿਸ਼ਤੇ ਦੇ ਬਾਰੇ।
ਪਹਿਲੇ ਰਿਸ਼ਤੇ ਦੀ ਜਾਣਕਾਰੀ ਜੀ, ਨਾਮ ਕੌਰ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ, ਕਾਸਟ ਜੱਟ ਸਿੱਖ, ਇੱਕ ਭਰਾ ਗਾ, ਕੈਨੇਡਾ ਦੇ ਵਿੱਚ ਰਹਿੰਦੇ ਨੇ ਉਹ, ਏਰੀਆ ਜਲੰਧਰ, ਉਮਰ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਪੰਜ ਇੰਚ। ਕੁੜੀ I T I I T I company ਦੇ ਵਿੱਚ ਨੌਕਰੀ ਕਰਦੀ ਹੈ। ਕੁੜੀ ਦੇ ਡੈਡੀ ਦਾ ਕੋਈ ਆਪਣਾ ਚੰਗਾ ਬਿਜ਼ਨਸ ਹੈ। ਆਪਣੀ ਕੁੜੀ ਦੇ ਲਈ ਰਿਸ਼ਤਾ ਦੇਖ ਰਹੇ ਨੇ ਜੀ। ਮੁੰਡਾ ਕੈਨੇਡਾ ਦਾ ਪੀ ਆਰ ਹੋਵੇ, ਸਰਦਾਰ ਮੁੰਡਾ ਹੋਵੇ, ਸਿਰਫ ਬਠਿੰਡਾ ਏਰੀਏ ਵਾਲੇ ਹੀ ਸੰਪਰਕ ਕਰਨ। ਜੇਕਰ ਤੁਸੀਂ ਇਸ ਪਰਿਵਾਰ ਦੇ ਨੰਬਰ ਦੀ ਪੂਰੀ ਡਿਟੇਲ ਲੈਣੀ ਆ ਤਾਂ ਤੁਸੀਂ ਸਾਨੂੰ WhatsApp 'ਤੇ ਬਿਆਸੀ ਅੱਠ ਸੌ ਨੌ, ਜਿਵੇਂ ਦੋ ਸੌ ਉੱਨੀ ਲਿਖਿਆ ਹੋਇਆ ਹੈਗਾ, ਅਸੀਂ ਅੱਠ ਨੰਬਰ ਪਰਿਵਾਰ ਦੇ ਮੋਬਾਇਲ ਦੇ ਦਿੱਤੇ ਹੋਏ ਨੇ, ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰਕੇ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਅਸੀਂ ਪਰਿਵਾਰ ਦਾ ਨੰਬਰ ਇਸ ਕਰਕੇ ਮੈਂਸ਼ਨ ਕਰਨੋਂ ਹਟ ਗਏ ਹੋਣਾ ਕਿਉਂਕਿ ਲੋਕ ਕੁੜੀ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਫੋਨ ਲਾਉਂਦੇ ਨੇ, ਜਿਨ੍ਹਾਂ ਕਰਕੇ ਸਾਨੂੰ ਵੀ ਪਰੇਸ਼ਾਨੀ ਆਉਣ ਲੱਗ ਗਈ। ਅਸੀਂ ਇਹ ਸੋਲਿਊਸ਼ਨ ਰੱਖਿਆ ਹੈਗਾ ਵੀ ਇਸ ਤਰ੍ਹਾਂ ਅਸੀਂ ਪਰਿਵਾਰ ਦਾ ਨੰਬਰ ਪਾ ਦਿਆ ਕਰਾਂਗੇ। ਜਿਵੇਂ ਤੁਹਾਨੂੰ ਪਰਿਵਾਰ ਦੇ ਨੰਬਰ ਦੀ ਪੂਰੀ ਡਿਟੇਲ ਚਾਹੀਦੀ ਹੋਈ, ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰਕੇ ਪਰਿਵਾਰ ਦੇ ਨੰਬਰ ਦੀ ਪੂਰੀ ਡਿਟੇਲ ਲੈ ਸ ਲੈ ਸਕਦੇ ਹੋ। ਜੇਕਰ ਤੁਹਾਨੂੰ ਵੀ ਕੋਈ ਇਸ ਦੇ ਬਾਰੇ ਕੋਈ ਸੁਝਾਅ ਆਉਂਦਾ ਹੈ ਵੀ ਸਾਨੂੰ ਕਿਸ ਤਰ੍ਹਾਂ ਦੀ ਅਪਡੇਟ ਕਰਨੀ ਚਾਹੀਦੀ ਹੈ ਇਸ ਪ੍ਰੋਗਰਾਮ ਦੇ ਵਿੱਚ, ਤਾਂ ਵੀ ਤੁਸੀਂ ਆਪਣੇ ਮੈਸੇਜ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ ਜੀ। ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਅਗਲੇ ਰਿਸ਼ਤੇ ਦੇ ਬਾਰੇ। ਨਾਮ ਸਿੰਘ, ਪੜ੍ਹਾਈ ਪਲੱਸ ਟੂ, ਗੋਤ ਖੋਸਾ, ਭਰਾ ਇੱਕ, ਦੋਵਾਂ ਦੇ ਲਈ ਰਿਸ਼ਤਾ ਦੇਖਣੇ ਨੇ। ਦੂਜੇ ਭਰਾ ਦਾ ਰਿਸ਼ਤਾ ਅਸੀਂ ਅਗਲੇ ਰਿਸ਼ਤੇ ਦੇ ਵਿੱਚ ਦੱਸਾਂਗੇ। ਕਾਸਟ ਜੱਟ ਸਿੱਖ, ਜ਼ਮੀਨ ਦੇ ਦੋ ਕਿੱਲੇ ਨੇ ਜੀ। ਸ਼ਹਿਰੀ ਪ੍ਰਾਪਰਟੀ ਆਪਣੀ ਹੈਗੀ ਆ, ਪੂਰੀ ਚੰਗੀ ਪ੍ਰਾਪਰਟੀ ਆ ਦੋ ਕਰੋੜ ਰੁਪਏ ਦੀ। ਪਰਿਵਾਰ ਬਹੁਤ ਚੰਗਾ ਹੈ, ਚੰਗਾ ਘਰ-ਬਾਰ ਪਾਇਆ ਹੋਇਆ। ਏਰੀਆ ਸ੍ਰੀ ਮੁਕਤਸਰ ਸਾਹਿਬ। ਮੁੰਡੇ ਦੀ ਉਮਰ ਹੈਗੀ ਹੈ ਜੀ ਚੌਵੀ ਸਾਲ, ਕੱਦ ਛੇ ਫੁੱਟ ਇੱਕ ਇੰਚ। ਮੁੰਡਾ ਹੁਣ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੈ। ਆਪਣੀ ਵਧੀਆ ਕੰਪਨੀ ਦੇ ਵਿੱਚ ਮੁੰਡਾ ਨੌਕਰੀ ਕਰਦਾ ਹੈ। ਰਿਸ਼ਤਾ ਦੇਖਣੇ ਨੇ, ਕੁੜੀਆਂ ਚਾਹੇ ਦੋ ਸਕੀਆਂ ਭੈਣਾਂ ਹੋਣ ਜਾਂ ਕੁੜੀ ਦੀ ਨਰਸਿੰਗ ਕੀਤੀ ਹੋਵੇ, ਕੁੜੀ ਪੰਜਾਬ ਤੋਂ ਹੋਵੇ ਜਾਂ ਕੈਨੇਡਾ ਦੇ ਵਿੱਚ ਹੋਵੇ, ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਤਲਾਸ਼ ਹੈ ਜੀ। ਪਰਿਵਾਰ ਦਾ ਨੰਬਰ ਅਸੀਂ ਕਾਲੀ ਪੱਟੀ ਦੇ ਵਿੱਚ ਦਿੱਤਾ, ਤੁਸੀਂ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਵੀ ਇਸੇ ਪਰਿਵਾਰ ਦਾ ਹੈ, ਦੂਜੇ ਮੁੰਡੇ, ਛੋਟੇ ਮੁੰਡੇ ਦਾ ਰਿਸ਼ਤਾ ਹੈ। ਇਹਦੀ ਡਿਟੇਲ ਹੈਗੀ ਹੈ ਜੀ, ਨਾਮ ਸਿੰਘ, ਪੜ੍ਹਾਈ ਪਲੱਸ ਟੂ, ਜੱਟ ਸਿੱਖ, ਗੋਤ ਖੋਸਾ, ਉਮਰ ਦੋ ਕਿੱਲੇ ਨੇ ਜ਼ਮੀਨ ਦੇ। ਇੱਕ ਭਰਾ ਹੈਗਾ ਜਿਹੜਾ ਆਪਾਂ ਪਹਿਲਾਂ ਦੱਸਿਆ ਸੀ, ਉਹ ਕੈਨੇਡਾ ਦੇ ਵਿੱਚ ਰਹਿੰਦਾ ਹੈ। ਏਰੀਆ ਸ੍ਰੀ ਮੁਕਤਸਰ ਸਾਹਿਬ, ਉਮਰ ਵੀਹ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਮੁੰਡਾ ਪੜ੍ਹਾਈ ਕਰਦਾ ਹੈ ਇਸ ਸਮੇਂ। ਰਿਸ਼ਤਾ ਦੇਖ ਰਹੇ ਨੇ, ਸਕੀਆਂ ਭੈਣਾਂ ਹੋਣ, ਕੁੜੀ ਦੀ ਆਈਲੈਟਸ ਕੀਤੀ ਹੋਵੇ, ਉਮਰ ਚਾਹੇ ਕੁੜੀ ਦੀ ਦੋ ਤਿੰਨ ਸਾਲ ਮੁੰਡੇ ਤੋਂ ਵੱਡੀ ਹੋਵੇ, ਪਰਿਵਾਰ ਰਿਸ਼ਤਾ ਲੈ ਜਾਵੇਗਾ। ਮੁੰਡੇ ਦੇ ਪਰਿਵਾਰ ਨੇ ਆਸਟ੍ਰੇਲੀਆ ਦੀ ਫਾਈਲ ਲਾਉਣੀ ਹੈ। ਫਾਈਲ 'ਤੇ ਜਿੰਨਾ ਵੀ ਖਰਚਾ ਆਵੇਗਾ ਮੁੰਡੇ ਦਾ ਪਰਿਵਾਰ ਕਰ ਦੇਵੇਗਾ ਜੀ। ਮੁੰਡੇ ਦਾ ਪਰਿਵਾਰ ਦਾ ਨੰਬਰ ਅਸੀਂ ਸਕਰੀਨ 'ਤੇ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਜੇਕਰ ਤੁਸੀਂ ਵੀ ਆਪਣੇ ਲਈ ਕੋਈ ਚੰਗਾ ਜੀਵਨ ਸਾਥੀ ਲੱਭ ਰਹੇ ਹੋ ਤਾਂ ਤੁਸੀਂ ਸਾਨੂੰ ਪੀਲੀ ਪੱਟੀ ਦੇ ਵਿੱਚ ਦਿੱਤੇ ਨੰਬਰ 'ਤੇ WhatsApp message ਕਰਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ ਅਤੇ ਆਪਣਾ ਚੰਗਾ ਜੀਵਨ ਸਾਥੀ ਸਾਡੇ ਚੈਨਲ ਰਾਹੀਂ ਲੱਭ ਸਕਦੇ ਹੋ।
ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਅਗਲੇ ਰਿਸ਼ਤੇ ਦੇ ਬਾਰੇ। ਨੋਟ ਕਰੋ ਜੀ, ਨਾਮ ਕੌਰ, ਕੁੜੀ ਦੀ ਦਸਵੀਂ ਕੀਤੀ ਹੋਈ ਆ, ਕਾਸਟ ਰਾਏ ਸਿੱਖ, ਕੱਦ ਪੰਜ ਫੁੱਟ ਤਿੰਨ ਇੰਚ, ਏਰੀਆ ਫਾਜ਼ਿਲਕਾ, ਉਮਰ ਉੱਨੀ ਸੌ ਅਠਾਨਵੇਂ, ਕੁੜੀ ਸੋਹਣੀ ਹੈ ਤੇ ਕੁੜੀ ਨੂੰ ਘਰ ਦਾ ਸਾਰਾ ਕੰਮ ਕਰਨਾ ਆਉਂਦਾ ਹੈ। ਰਿਸ਼ਤਾ ਦੇਖ ਰਹੇ ਨੇ ਜੀ, ਮੁੰਡਾ ਫੌਜੀ ਹੋਵੇ, ਜਾਤੀ ਬੰਧਨ ਕੋਈ ਨਹੀਂ ਹੈਗਾ, ਪਰ ਕੋਈ ਮਜ਼੍ਹਬੀ ਸਿੱਖ ਨਾ ਹੋਵੇ। ਪਰਿਵਾਰ ਦਾ ਨੰਬਰ ਜਿਵੇਂ ਕਿ ਅਸੀਂ ਸੱਤ ਨੰਬਰਾਂ ਦੇ ਵਿੱਚ ਦਿੱਤਾ ਹੋਇਆ ਹੈ, ਪਰਿਵਾਰ ਦਾ ਨੰਬਰ ਚੁਰਾਸੀ ਤਿੰਨ ਛਿਹੱਤਰ ਤਿਹੱਤਰ, ਇਹ ਸਾਨੂੰ ਲਿਖ ਕੇ ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ। ਅਸੀਂ ਪਰਿਵਾਰ ਦਾ ਪੂਰਾ ਡਿਟੇਲ ਨੰਬਰ ਤੁਹਾਨੂੰ ਦੇ ਦੇਵਾਂਗੇ। ਤੁਸੀਂ ਪਰਿਵਾਰ ਦੇ ਨਾਲ ਇਸ ਤੋਂ ਬਾਅਦ ਸਿੱਧੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਆਓ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਅਗਲੇ ਰਿਸ਼ਤੇ ਦੇ ਬਾਰੇ। ਨਾਮ ਕੌਰ, ਪੜ੍ਹਾਈ ਬੀ ਐਡ ਕੀਤੀ ਹੋਈ ਆ, ਕਾਸਟ ਪੰਡਤ, ਏਰੀਆ ਰਾਮਪੁਰਾ ਫੂਲ, ਉਮਰ ਅਠਾਈ ਛੇ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਕੁੜੀ ਨੂੰ ਘਰ ਦਾ ਸਾਰਾ ਕੰਮ ਆਉਂਦਾ ਹੈ ਜੀ। ਰਿਸ਼ਤਾ ਦੇਖ ਰਹੇ ਨੇ, ਮੁੰਡਾ ਪੰਜਾਬ ਦੇ ਵਿੱਚ ਕੋਈ ਵਧੀਆ ਨੌਕਰੀ ਕਰਦਾ ਹੋਵੇ ਤੇ ਮੁੰਡੇ ਦੇ ਕੋਲ ਆਪਣੀ ਚੰਗੀ ਜ਼ਮੀਨ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਤਲਾਸ਼ ਹੈ ਜੀ। ਜਾਂ ਫਿਰ ਮੁੰਡਾ ਕੈਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਹੋਇਆ ਜੀ ਨੱਬੇ ਚਾਰ ਸੋਲਾਂ ਇਕਤਾਲੀ, ਇਹ ਲਿਖ ਕੇ ਸਾਨੂੰ WhatsApp 'ਤੇ ਮੈਸੇਜ ਕਰੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਤੁਹਾਨੂੰ ਦੇ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਜੇ ਤੁਹਾਨੂੰ ਮੈਚਿੰਗ ਲੱਗਦੀ ਹੈ ਰਿਸ਼ਤੇ ਦੇ ਨਾਲ ਵੀ ਸਾਡਾ ਰਿਸ਼ਤੇ ਦੀ ਮੈਚਿੰਗ ਹੁੰਦੀ ਹੈ, ਅਸੀਂ ਪੂਰਾ ਪੂਰਾ ਪਰਿਵਾਰ ਦਾ ਨੰਬਰ ਤੁਹਾਨੂੰ ਦੇ ਦੇਵਾਂਗੇ। ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਣੇ ਅਗਲੇ ਰਿਸ਼ਤੇ ਦੇ ਬਾਰੇ। ਨਾਮ ਸਿੰਘ, ਮੁੰਡੇ ਦੀ ਦਸਵੀਂ ਕੀਤੀ ਹੋਈ ਹੈ, ਕਾਸਟ ਮਿਸਤਰੀ ਧੀਮਾਨ, ਗੋਤ ਕਲਸੀ, ਬਰਨਾਲਾ ਏਰੀਆ, ਉਮਰ ਸਤਾਰਾਂ ਬਾਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਅੱਠ ਇੰਚ ਜੀ। ਇੱਕ ਭੈਣ, ਉਹ ਵਿਆਹੀ ਹੋਈ ਆ, ਭਰਾ ਕੋਈ ਹੈ ਨਹੀਂ। ਮੁੰਡਾ ਬਿਜਲੀ ਫਿਟਿੰਗ ਦਾ ਆਪਣਾ ਕੰਮ ਕਰਦਾ ਹੈ। ਰਿਸ਼ਤਾ ਦੇਖ ਰਹੇ ਨੇ ਜੀ ਪਰਿਵਾਰ, ਘਰੇਲੂ ਕੁੜੀ ਦੀ ਲੋੜ ਹੈ ਜੀ ਪਰਿਵਾਰ ਨੂੰ। ਕੁੜੀ ਦੀ ਦਸਵੀਂ ਕੀਤੀ ਹੋਵੇ ਜਾਂ ਪਲੱਸ ਟੂ ਕੀਤੀ ਹੋਵੇ, ਕੁੜੀ ਨੂੰ ਘਰ ਦਾ ਸਾਰਾ ਕੰਮ ਕਰਨਾ ਆਉਂਦਾ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਪਰਿਵਾਰ ਨੂੰ ਤਲਾਸ਼ ਹੈ ਜੀ। ਪਰਿਵਾਰ ਦਾ ਨੰਬਰ ਅਸੀਂ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ ਹੈ। ਪਰਿਵਾਰ ਦੇ ਨਾਲ ਤੁਸੀਂ ਫੋਨ 'ਤੇ ਸਾਰੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਾਂ ਅਗਲੇ ਰਿਸ਼ਤੇ ਬਾਰੇ। ਨਾਮ ਕੌਰ, ਪੜ੍ਹਾਈ ਬੀ ਏ ਪਾਸ ਕੀਤੀ ਹੋਈ ਹੈ, ਕਾਸਟ ਜੱਟ ਸਿੱਖ, ਗੋਤ ਮਾਨ, ਏਰੀਆ ਸ੍ਰੀ ਮੁਕਤਸਰ ਸਾਹਿਬ, ਉਮਰ ਇੱਕੀ ਦਸ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਕੁੜੀ ਨੂੰ ਘਰ ਦਾ ਸਾਰਾ ਕੰਮ ਆਉਂਦਾ ਹੈ ਜੀ। ਲੜਕੀ ਦੇ ਕੋਈ ਭੈਣ ਤੇ ਭਰਾ ਨਹੀਂ ਹੈਗਾ, ਇਕੱਲੀ ਕੁੜੀ ਹੈ ਪਰਿਵਾਰ ਦੇ ਵਿੱਚ, ਮੰਮੀ ਡੈਡੀ ਹੈਗੇ ਨੇਗੇ। ਰਿਸ਼ਤਾ ਦੇਖ ਰਹੇ ਨੇ ਜੀ, ਮੁੰਡੇ ਦੇ ਕੋਲ ਆਪਣੀ ਦਸ ਕਿੱਲੇ ਜ਼ਮੀਨ ਹੋਵੇ, ਸ੍ਰੀ ਮੁਕਤਸਰ ਸਾਹਿਬ ਜਾਂ ਗਿੱਦੜਬਾਹਾ ਸ਼ਹਿਰ ਲੱਗਦਾ ਹੋਵੇ। ਪੜ੍ਹਾਈ ਚਾਹੇ ਮੁੰਡੇ ਦੀ ਪਲੱਸ ਟੂ ਕੀਤੀ ਹੋਵੇ, ਪਰ ਖੇਤੀਬਾੜੀ ਦਾ ਕੰਮ ਕਰਨ ਵਾਲਾ ਹੋਵੇ ਤੇ ਨਸ਼ਾ ਰਹਿਤ ਮੁੰਡਾ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਤਲਾਸ਼ ਹੈ ਜੀ। ਕੁੜੀ ਨੂੰ ਇੱਕ ਕਿੱਲਾ ਜ਼ਮੀਨ ਦਾ ਆਉਂਦਾ ਹੈ।
ਕੁੜੀ ਕੋਲੇ ਧਿਆਨ ਰੱਖੋ ਜੀ, ਇੱਕ ਕਿੱਲਾ ਜ਼ਮੀਨ ਦਾ ਹੈ। ਪਰਿਵਾਰ ਦੇਖ ਰਿਹਾ ਹੈ ਮੁੰਡੇ ਕੋਲ ਦਸ ਕਿੱਲੇ ਜ਼ਮੀਨ ਦੇ ਹੋਣ, ਇਸ ਤਰ੍ਹਾਂ ਦੇ ਰਿਸ਼ਤੇ ਦੀ ਤਲਾਸ਼ ਹੈ ਜੀ। ਤੁਸੀਂ ਪੂਰੀ ਜਾਣਕਾਰੀ ਨੂੰ ਪੜ੍ਹ ਕੇ ਸਾਨੂੰ WhatsApp 'ਤੇ ਮੈਸੇਜ ਕਰੋ। ਪੀਲੀ ਪੱਟੀ ਦੇ ਵਿੱਚ ਦਿੱਤੇ ਨੰਬਰ 'ਤੇ ਲਿਖ ਕੇ ਭੇਜੋ ਪਚਾਨਵੇਂ ਨੌ ਛੱਬੀ ਬਿਆਸੀ। ਇਹ ਸਾਨੂੰ ਲਿਖ ਕੇ ਭੇਜੋਗੇ ਤਾਂ ਅਸੀਂ ਕੋਈ ਲੜਕੀ ਦੇ ਪਰਿਵਾਰ ਦਾ ਨੰਬਰ ਦੇ ਦੇਵਾਂਗੇ। ਜਾਣਕਾਰੀ ਨੂੰ ਪੂਰੀ ਚੰਗੀ ਤਰ੍ਹਾਂ ਪੜ੍ਹ ਕੇ ਹੀ ਤੁਸੀਂ ਮੈਸੇਜ ਕਰਨਾ ਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਦੇ ਲਈ ਧੰਨਵਾਦ ਜੀ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਸ਼ਹਿਰ ਤੋਂ ਤੁਸੀਂ ਸਾਡੇ ਪ੍ਰੋਗਰਾਮ ਨੂੰ ਦੇਖ ਰਹੇ ਹੋ ਅਤੇ ਕਿਸ ਤਰ੍ਹਾਂ ਦੇ ਰਿਸ਼ਤੇ ਦੀ ਤੁਸੀਂ ਭਾਲ ਵਿੱਚ ਹੋ। ਅਸੀਂ ਅਗਲੀ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਤੁਹਾਡੇ ਸ਼ਹਿਰ ਦਾ ਰਿਸ਼ਤਾ ਲੈ ਕੇ ਹਾਜ਼ਰ ਹੋਈਏ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓ ਨੂੰ ਲਾਈਕ ਨਹੀਂ ਕੀਤਾ, ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਓ ਜੀ। ਇਸ ਦੇ ਨਾਲ ਸਾਡਾ ਵੀ ਹੌਸਲਾ ਵੱਧਦਾ, ਅਸੀਂ ਤੁਹਾਡੇ ਲਈ ਹੋਰ ਨਵੇਂ-ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਆਪਾਂ ਮਿਲਾਂਗੇ ਆਪਣੀ ਅਗਲੀ ਵੀਡੀਓ ਦੇ ਵਿੱਚ। ਹਾਂਜੀ, ਇੱਕ ਜਾਣਕਾਰੀ ਹੋਰ ਹੈਗੀ ਸੀ ਆਪਣੀ ਦੱਸਣ ਵਾਲੀ। ਸਾਡਾ ਕੋਈ ਮੈਰਿਜ ਬਿਊਰੋ ਨਹੀਂ ਹੈ, ਅਸੀਂ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਕੰਮ ਕਰਦੇ ਹਾਂ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਕੋਈ ਆਪਣਾ ਸੁਝਾਅ ਵੀ ਦੇਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਨੂੰ WhatsApp 'ਤੇ ਪੀਲੀ ਪੱਟੀ ਦੇ ਵਿੱਚ ਦਿੱਤੇ ਨੰਬਰ 'ਤੇ ਮੈਸੇਜ ਕਰਕੇ ਆਪਣੇ ਸੁਝਾਅ ਵੀ ਦੇ ਸਕਦੇ ਹੋ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਆ ਤਾਂ ਵੀ ਹੇਠਾਂ ਪੀਲੀ ਪੱਟੀ ਦੇ ਵਿੱਚ ਦਿੱਤੇ ਨੰਬਰ 'ਤੇ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰਕੇ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣਾ ਚੰਗਾ ਜੀਵਨ ਸਾਥੀ ਸਾਡੇ ਚੈਨਲ ਰਾਹੀਂ ਲੱਭ ਸਕਦੇ ਹੋ ਜੀ। ਧੰਨਵਾਦ।